ਹਾਂਜੀ, ਅਸੀਂ ਬਣਾਉਣ ਲੱਗੇ ਮੂਲੀਆਂ ਵਾਲੇ ਪਰੌਂਠੇ। ਆਹੋ, ਸਾਡਾ ਅਰਨਵਦੀਪ ਵੀ ਲੱਗਾ ਬਣਾਉਣ ਮੂਲੀਆਂ ਵਾਲੇ ਪਰੌਂਠੇ। ਮੂਲੀਆਂ ਰਾਤ ਲਿਆਂਦੀਆਂ ਸੀ ਤੇ ਰਾਤੋਂ ਰਾਤ ਮੁਰਝਾ ਗਈਆਂ ਵਾ। ਕੁਛ ਪਹਿਲਾਂ ਵੀ ਪੁਰਾਣੀਆਂ ਹੁੰਦੀਆਂ ਵਾ ਦੁਕਾਨਾਂ 'ਚ। ਲਿਆਓ ਬੇਟਾ, ਆਹ ਵੀ ਕਰ ਦਈਏ। ਕੋਈ ਗੱਲ ਨਹੀਂ, ਹੁਣ ਬਾਅਦ 'ਚ ਨਿਚੋੜਦੇ ਆਂ, ਬਾਅਦ 'ਚ ਨਿਚੋੜਾਂਗੇ। ਹਾਂਜੀ, ਸਤਿ ਸ੍ਰੀ ਅਕਾਲ ਜੀ, welcome to my YouTube family. ਅਸੀਂ ਸਭ ਠੀਕ ਠਾਕ, ਉਮੀਦ ਕਰਦੇ ਹਾਂ ਕਿ ਤੁਸੀਂ ਵੀ ਠੀਕ ਠਾਕ ਹੋਵੋਗੇ। ਤੇ ਅੱਜ ਅਸੀਂ ਬਣਾਉਣ ਲੱਗੇ ਮੂਲੀਆਂ ਵਾਲੇ ਪਰੌਂਠੇ, ਉਹ ਵੀ ਚੁੱਲ੍ਹੇ ਤੇ ਅੱਗ ਬਾਲ ਕੇ ਬਣਾਵਾਂਗੇ। ਗੈਸ ਤੇ ਇੰਨਾ ਉਹ ਪਰੌਂਠੇ ਨਹੀਂ ਪੱਕਦੇ, ਨਾਲੇ ਅੰਦਰ ਬਣ ਜਾਂਦਾ ਧੂੰਆਂ ਧੂੰਆਂ ਜਿਹਾ ਤੇ ਭਾਂਡੇ ਭੁੰਡੇ ਅੰਦਰ ਖਰਾਬ ਹੁੰਦੇ ਆ। ਤੇ ਅਰਨਵਦੀਪ ਨੇ ਵੀ ਨਾਲ ਸਾਡੇ ਕੰਮ ਕਰਾਇਆ, ਕਰਾਇਆ ਨਾ? ਸਤਿ ਸ੍ਰੀ ਅਕਾਲ ਬੁਲਾ ਦਿਓ ਫਿਰ। ਸਤਿ ਸ੍ਰੀ ਅਕਾਲ ਬੁਲਾਓ। ਚੀਰ ਲਈਂ ਮੂਲੀਆਂ। ਤੂੰ ਪਰੌਂਠੇ ਖਾਣੇ ਆ? ਨਹੀਂ, ਪਰੌਂਠੇ ਖਾਣੇ ਮੂਲੀਆਂ ਵਾਲੇ? ਬਿੱਲੀ ਕਸ਼ ਹੋ ਗਈਆਂ ਮੂਲੀਆਂ ਸਾਡੀਆਂ। ਇਹਨੂੰ ਹੁਣ ਅਸੀਂ ਨਿਚੋੜਾਂਗੇ। ਨਿਚੋੜ ਕੇ ਵਿੱਚ ਮਸਾਲੇ ਪਾ ਕੇ ਤੇ ਫੇਰ ਆਟੇ 'ਚ ਵੀ ਲੂਣ ਪਾ ਕੇ ਗੁੰਨ੍ਹਿਆ ਆਟਾ, ਵਿੱਚ ਜਵੈਣ ਪਾ ਕੇ ਤੇ ਨਾਲ ਹੋਰ ਵੀ ਮਸਾਲੇ ਪਾ ਕੇ ਆਟਾ ਗੁੰਨ੍ਹਿਆ ਵਾ। ਤੇ ਮੂਲੀਆਂ ਨੂੰ ਵੀ ਨਿਚੋੜ ਲਵਾਂਗੇ ਇਸ ਤਰ੍ਹਾਂ। ਤੇ ਆਹ ਇੱਕ ਰਹਿ ਗਈ। ਮੂਲੀਆਂ ਨੂੰ ਵੀ ਨਿਚੋੜ ਲਵਾਂਗੇ ਤੇ ਫੇਰ ਇਹਦੇ ਵਿੱਚ ਪਾਵਾਂਗੇ ਮਸਾਲੇ। ਹਲਦੀ ਨਾਲ ਰੰਗ ਜਿਹੇ ਵਾਲੇ ਹੋ ਜਾਂਦੇ ਆ, ਹਲਦੀ ਨਹੀਂ ਪਾਉਣੀ ਅਸੀਂ, ਹਲਦੀ ਤੋਂ ਬਿਨਾਂ ਬਣਾਵਾਂਗੇ। ਵਿੱਚ ਪਾਵਾਂਗੇ ਅਸੀਂ ਧਨੀਆ, ਧਨੀਆ ਪਾਵਾਂਗੇ, ਲਸਣ ਦੀਆਂ ਭੂਕਾਂ ਪਾਵਾਂਗੇ ਅਸੀਂ, ਤੇ ਫੇਰ ਬਹੁਤ ਟੇਸਟੀ ਬਣਨਗੇ ਪਰੌਂਠੇ।
ਮੂਵੀ ਬਣਾਓ। ਏਦਾਂ ਨਹੀਂ, ਉਧਰ ਬਹੋ।
ਕੱਟ ਦੇ।